ਸਿੰਘ ਪਿੰਡ ਲੈ ਇਹਨਾਂ ਚਾਰਾਂ ਨੇ ਲਾ ਕੇ ਇਸ ਕੁਸ਼ਤੀ ਦਿੱਤਾ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਕਮੇਟੀ ਵੱਲੋਂ। ਏਵਨਜੋਤ ਸਿੰਘ ਕੰਗ, son of Narinderpal Singh, Australia, ਉਹਨਾਂ ਵੱਲੋਂ 1,01,000 ਰੁਪਇਆ। USA, ਜੋਤੀ ਫੌਜੀ ਸਵਰਨ ਸਿੰਘ ਭਜਨ ਸਿੰਘ, ਉਹਨਾਂ ਵੱਲੋਂ 5000 ਰੁਪਇਆ। ਦਰਬਾਰ ਸਿੰਘ ਖਲੀਫੇਵਾਲ, ਉਹਨਾਂ ਵੱਲੋਂ 11,000। ਸਾਹਿਬ ਸਿੰਘ ਨਿਊਜ਼ੀਲੈਂਡ, ਉਹਨਾਂ ਵੱਲੋਂ 25,000।
ਚੱਲ ਚੱਲ।
ਗੁਰਮੇਲ ਸਿੰਘ ਸਲੈਲਾ 1000। ਜਤਿੰਦਰ ਸਿੰਘ ਸੋਮਲ 11,000। ਜੱਸੀ ਕਰਿਆਨਾ ਸਟੋਰ 11,000। ਹਨੀ ਦੰਦਰਾਲਾ ਕਰੋੜ 11,000, 21,000।
ਵਾਹ ਵੀ ਵਾਹ।
ਸਾਡੇ ਦਵਿੰਦਰ ਡੀਪੀ ਜੀ ਕੈਨੇਡਾ ਵਾਲੇ, ਉਹਨਾਂ ਵੱਲੋਂ ਵੀ ਬਹੁਤ ਬਹੁਤ ਸਹਿਯੋਗ ਪਾਇਆ ਗਿਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਭਾਈ ਸੰਮੀ ਲੁਧਿਆਣਾ, ਸੈਫ ਅਲੀ ਮਲੇਰਕੋਟਲਾ, ਨਾਲੇ ਸਿੰਦਾ ਪਹਿਲਵਾਨ ਕੈਥਲ ਆ, ਸੈਂਟੀ ਪਹਿਲਵਾਨ ਜੀ ਚੀਕਾ, ਜਲਦੀ ਨਾਲ ਵਿੱਚ ਆਓ।
ਵਾਹ ਜੀ ਵਾਹ। ਤੇ ਹੁਣ ਬੇਨਤੀ ਕਰਦਾ ਵੀ ਝੰਡੀ ਵਾਲੇ ਭਲਵਾਨ, ਹੱਥ ਜੋੜ ਕੇ ਬੇਨਤੀ ਆ, ਭਲਵਾਨ ਜੀ ਕਿਉਂ ਨਹੀਂ ਆਉਂਦੇ ਤੁਸੀਂ? ਗਰਮ ਨਹੀਂ ਹੋਏ ਭਲਵਾਨ ਜੀ?
ਵਾਕਿਆ ਬੇਨਤੀ ਹੈ ਵੀ ਚਾਰੋਂ ਮੱਲ ਅੰਦਰਲੇ ਪਾਸੇ ਆ ਜਾਓ। ਗੌਰਵ ਪਹਿਲਵਾਨ ਜੀ ਆਰ ਪਹਿਲਵਾਨ ਮਿਰਜ਼ਾ ਇਰਾਨ, ਪ੍ਰਿਤਪਾਲ ਫਗਵਾੜਾ ਤੇ ਪਹਿਲਵਾਨ ਮਣੀ ਆਲਮਗੀਰ, ਚਾਰੋਂ ਮੱਲਾਂ ਦੀ ਇੱਕੋ ਵਾਰ ਤਸਵੀਰ ਹੋਣੀ ਆ, ਪਹਿਲਵਾਨ ਨੋਟ ਕਰਿਓ।
ਹੱਥ ਜੋੜ ਕੇ ਬੇਨਤੀ ਆ ਜੀ, ਖਾੜੇ ਪਾਸੇ ਵਿੱਚ ਪਹੁੰਚੇ। ਕਹਿੰਦਾ ਚਾੜੂਗਾ ਕੋਈ ਰੰਗ ਅਨੋਖਾ, ਉਹ ਦੰਗਲ ਭਲਵਾਨੀ ਦਾ, ਭੱਜਿਆਂ ਦਾ ਕੋਈ ਨਾਂ ਨਹੀਂ ਲੈਂਦਾ, ਮੁੱਲ ਪੈਂਦਾ ਕੁਰਬਾਨੀ ਦਾ। ਭੱਜਿਆਂ ਦਾ ਕੋਈ ਨਾਂ ਨਹੀਂ ਲੈਂਦਾ, ਮੁੱਲ ਪੈਂਦਾ ਕੁਰਬਾਨੀ ਦਾ। ਵਾਹ ਵੀ ਵਾਹ, ਕੁਰਬਾਨੀਆਂ ਕਰਨੀਆਂ ਪੈਂਦੀਆਂ ਨੇ। ਸਿੰਦਾ ਭਲਵਾਨ ਜੀ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਉਹ ਸਿਰ ਦੇ ਨਾਲ ਨਿਭਾਈਏ, ਲੜ ਜਿਹਦਾ ਫੜੀਏ, ਆ ਕੇ ਵਿੱਚ ਮੈਦਾਨ ਦੇ ਨਾਲ ਹੌਸਲੇ।
ਭਾਈ ਸੈਂਟੀ ਪਹਿਲਵਾਨ ਚੀਕਾ, ਵਿੱਚ ਆਓ ਜਲਦੀ ਨਾਲ।
ਇਹਨਾਂ ਨਾਲ ਵੀ ਦੱਸ ਚਾਹੀਦਾ ਠੀਕ ਰਹਿੰਦਾ। ਇਹ ਚੱਲਦਾ ਆਮ ਨਾਲ।
ਭਾਈ ਸੰਮੀ ਤੇ ਸੈਫ ਅਲੀ ਪਹਿਲਵਾਨ। ਭਾਈ ਮੈਂ ਬੇਨਤੀ ਕਰਦਾ, ਝੰਡੀ ਵਾਲੇ ਚਾਰੋਂ ਪਹਿਲਵਾਨ ਅਖਾੜੇ ਪਾਸੇ ਦੇ ਅੰਦਰ ਆ ਜਾਣਗੇ। ਤਾਂ ਥੋੜੇ ਸਮੇਂ ਵਿੱਚ ਜਿਹੜੀਆਂ ਦੋਵੇਂ ਕੁਸ਼ਤੀਆਂ ਇਕੱਠੀਆਂ ਲੈ ਜਾਣੀਆਂ ਨੇ।
ਵਾਹ ਵੀ ਵਾਹ।
ਪ੍ਰਬੰਧਕਾਂ ਵੱਲੋਂ।
ਇਧਰਲੇ ਪਾਸੇ, ਉੱਪਰਲੇ ਪਾਸੇ ਇਸ ਸਮੇਂ ਦਿਲਸ਼ਾਦ ਪਹਿਲਵਾਨ ਮਲੇਰਕੋਟਲਾ ਔਰ ਨਿਚਲੇ ਪਾਸੇ ਜਤਿੰਦਰ ਪਹਿਲਵਾਨ ਗੁੰਮਛੜੀ। ਕੁਸ਼ਤੀ ਬੜੀ ਵਧੀਆ ਹੈ ਭਾਈ। ਆ ਜਾਓ ਪਹਿਲਵਾਨ ਜਲਦੀ ਨਾਲ। ਪ੍ਰਿਤਪਾਲ ਪਹਿਲਵਾਨ ਦੀ ਫਗਵਾੜਾ ਤੇ ਗੌਰਵ ਪਹਿਲਵਾਨ ਮਾਛੀਵਾੜਾ, ਨਾਲ ਹੀ ਪਹਿਲਵਾਨ ਮਿਰਜ਼ਾ ਇਰਾਨ ਮਨੀ ਅੰਦਰਲੇ ਪਾਸੇ ਆ। ਪਹਿਲਵਾਨ ਤਿੰਨੋਂ ਵਾਰ ਆਦੇ ਜਿਹੜੇ ਬਾਹਰ।
ਉਧਰ ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਪਹਿਲਵਾਨਾਂ ਦੀ ਲੈਣਾ। ਸਮੇਂ ਦੀ ਪਾਲ ਦੁਨੀਆ, ਕੌਣ ਜਿੱਤੇਗਾ, ਕੌਣ ਹਾਰੇਗਾ, ਇਹ ਰਹਿੰਦੀ ਦੁਨੀਆ ਸਲਾਮਾਂ ਸਿਰ ਕਰਦੀ।
ਹੁੰਦਾ ਜਿਹੜੀਆਂ ਸਰੀਰਾਂ ਵਿੱਚ ਜ਼ੋਰ ਬਈ,
ਉਂਝ ਪੈਸੇ ਧੇਲੇ ਸਭ ਲੁੱਟ ਸਕਦਾ,
ਇਹਨਾਂ ਮਿਹਨਤਾਂ ਨੂੰ ਪੈਂਦੇ ਕਦੇ ਚੋਰ ਬਈ।
ਚੂੜੀ ਮਾਂ ਦੀ ਤੇ ਹੱਲਾ ਸ਼ੇਰੀ ਬਾਪੂ ਦੀ ਹਰਿੰਦਰਾ।
ਮਾਰਾ ਗੁਰੂ ਦੀਆਂ ਬੇੜੇ ਪਾਰ ਲਾਉਂਦੀਆਂ,
ਉਹ ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ।
ਉਹ ਟੀਕੇ ਲਾ ਕੇ ਨਾ ਦਲੇਰੀਆਂ ਵੀ ਆਉਂਦੀਆਂ।
ਉਹ ਟੀਕੇ ਲਾ ਕੇ ਨਾ ਦਲੇਰੀਆਂ ਵੀ ਆਉਂਦੀਆਂ।
ਵਾਹ ਜੀ, ਲਾਜੀ ਸਾਡੇ 500 ਰੁਪਏ ਦਾ ਲੱਖੀ ਮੈਂਬਰ ਜੀ ਰੋੜਗੜ੍ਹ, ਉਹਨਾਂ ਨੇ ਕੁਸ਼ਤੀ ਦੰਗਲ ਦਾ ਯੋਗਦਾਨ ਪਾਇਆ। ਸਰਦਾਰ ਸ਼ਮਸ਼ੇਰ ਸਿੰਘ ਜੀ ਫੌਜੀ ਰੋੜੇਵਾਲ, ਉਹਨਾਂ ਵੱਲੋਂ ਵੀ 500 ਰੁਪਏ ਬਾਬਾ ਜੀ ਦਾ ਕੁਸ਼ਤੀ ਦੰਗਲ ਦਾ ਵੱਡਾ ਯੋਗਦਾਨ ਪਾਇਆ। ਤਹਿ ਦਿਲੋਂ ਧੰਨਵਾਦ ਕਰਦੇ।
ਉਧਰ ਬਹੁਤ ਬਹੁਤ ਧੰਨਵਾਦ ਜੀ ਹਾਂ ਸਰਪੰਚ ਸਰਦਾਰ ਬਲਵਿੰਦਰ ਸਿੰਘ ਜੀ ਕੰਗ ਸਾਹਿਬ, ਜਿਨ੍ਹਾਂ
ਲਓ ਇਧਰਲੇ ਪਾਸੇ
ਅੱਜ ਜਤਿੰਦਰ ਪਥਰੇੜੀ ਵਾਲਾ।
ਯਸ ਗੱਭਰੂ ਨੇ ਜਿੱਤ ਹਾਸਲ ਕੀਤੀ ਹੈ।
ਵਾਹ।
ਬਈ ਆਜੋ ਪਹਿਲਵਾਨ ਜੀ, ਲਾਈਨ ਅਪ ਉਹਦੇ ਫੋਟੋ ਲਈ। ਪਹਿਲਵਾਨ ਪ੍ਰਿਤਪਾਲ ਫਗਵਾੜੇ ਦੇ ਮਨੀ ਪਹਿਲਵਾਨ ਆਲਮੀ ਮਿਰਜ਼ਾ ਪਹਿਲਵਾਨ ਤੇ
ਕਾਲੀ ਟੀ-ਸ਼ਰਟ ਵਾਲਾ ਬਾਈ ਪ੍ਰਿਤਪਾਲ ਫਗਵਾੜਾ।
ਗੌਰਵ ਪਹਿਲਵਾਨ ਬਾਬਾ ਭਗਤੀ ਨਾਲ ਕੁਸ਼ਤੀ ਸਾਡਾ ਮਸੀਵਾਨਾ।
ਕਾਲੀ ਐਨਕਾਂ ਵਾਲਾ ਐਂਟਰੀ ਮਾਰੂਗਾ।
ਚਾਰੋਂ ਮੱਲ ਇਕੱਠੀ ਆ ਜਾਓ ਬੇਨਤੀ ਪਲੀਜ਼।
ਪੂਰਾ ਬਣਾ ਲਓ ਹੁਣ।
ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਸਾਰੇ ਪਹਿਲਵਾਨਾਂ ਨੂੰ ਸਮੇਂ ਦੀ ਕਦਰ ਕਰੋ ਜੀ। ਸਾਡੇ ਸਾਹਿਬ ਜੀ,
ਭਾਈ ਸੈਂਟੀ।
ਮੈਂ ਤੈਨੂੰ ਕਹਿੰਦਾ ਸਵੇਰੇ ਉੱਠੀ ਆਇਆ।
ਠੀਕ ਹੈ ਜੀ। ਲਓ ਜੀ, ਝੰਡੀ ਦੇ ਵਿੱਚੋਂ ਸਾਡੇ।